ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਜੋ ਕਿਰਨ ਵਾਲਾ ਕਲਾਂੌਰ ਜੋ ਤੇ ਗਵਾਨਾ ਰੋਡ ਦੇ ਉੱਤੇ ਪੁਲ ਬਣਿਆ ਵਾ ਇਹ ਪੁਲ ਇਸ ਹਰ ਦੇ ਨਾਲ ਖਸਤਾ ਹਾਲ ਹੋ ਗਿਆ ਹੈ ਡਿੱਗਣ ਦਾ ਡਰ ਹੈ ਇਹਦੇ ਉੱਤੋਂ ਦੀ ਹੈਵੀ ਵਾਹਨਾ ਲੰਘਣ ਦੇ ਰੋਕ ਲਗਾਈ ਜਾਵੇ ਤੇ ਇਹਦੇ ਵੱਲ ਧਿਆਨ ਦਿੱਤਾ ਜਾਵੇ ਇਹ ਸਾਡੀ ਬਹੁਤ ਜ਼ਿਆਦਾ ਪੁਲ ਬੜਿਆ ਕਟੋਕਰਤੀ 32 ਸਾਲ ਦਾ ਪੁਲ ਬੜਿਆ ਹੋਇਆ ਇਸ ਕਰਕੇ ਬੇਨਤੀ ਕਰਦੇ ਹਾਂ ਕਿ ਇਸ ਪੁਲ ਨੂੰ ਛੇਤੀ ਤੋਂ ਛੇਤੀ ਦੇ ਵੱਲ ਧਿਆਨ ਕੀਤਾ ਜਾਵੇ ਤਾਂ ਜੋ ਕਿ ਡਿੱਗਣ ਤੋਂ ਬਚ ਜਾਵੇ ਹਾਂਜੀ ਦੂਸਰੀ ਬੇਨਤੀ ਹੈ ਵੀ ਜੇ ਡਿੱਗ ਪੈਂਦਾ ਵਾ ਤਾਂ ਲੋਕਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਕਰਨੀ ਪੈਂਦੀ ਆ ਫੇਰ ਵੀ ਤੁਸੀਂ ਇਹਦੇ ਵੱਲ ਧਿਆਨ ਦੇਣਾ ਤੈਨੂੰ ਡਿੱਗਣ ਤੋਂ ਬਚਾਇਆ ਜਾਵੇ ਤੇ ਪਹਿਲਾਂ ਹੀ ਇਹਦੇ ਵੱਲ ਧਿਆਨ ਦਿੱਤਾ ਜਾਵੇ ਇਹ ਸਾਡੇ ਸਾਰੇ ਲੋਕਾਂ ਦੀ ਤੁਹਾਡੇ ਅਗੜੀ ਬੇਨਤੀ ਕਰਦੇ ਆ ਬਾਕੀ ਇਸ ਪੁਲ ਦੇ ਉੱਤੋਂ ਦੀ ਜਿਹੜੇ ਲੋਕ ਨੇ ਕਟੋ-ਕਟ 22 ਪਿੰਡ ਦੇ ਬਾਰਡਰ ਦੇ ਉੱਤੇ ਜਿਹੜੇ ਇਸ ਰਸਤੇ ਲੰਘਦੇ ਨੇ ਤੇ ਕਿਉਂਕਿ ਇਹ ਲੋਕਾਂ ਨੂੰ ਨੇੜੇ ਪੈਂਦਾ ਸ਼ਹਿਰ ਦੇ ਇਸ ਕਰਕੇ ਇਸ ਪੁਲ ਵੱਲ ਦਿੱਗੜ ਤੋਂ ਪਹਿਲਾਂ ਹੀ ਧਿਆਨ ਦਿੱਤਾ ਜਾਵੇ ਇਹਦੀ ਰਿਪੇਅਰ ਕੀਤੀ ਜਾਵੇ ਤਾਂ ਜੋ ਕਿ ਇਹ ਦਿੱਗੜ ਤੋਂ ਵੱਸ ਸਕੇ ਵੱਡੇ ਟਰਾਲੀਆਂ ਜਿਹੜੇ ਹੁੰਦੇ ਨੇ ਉਹ ਇਹ ਜਿਹੜਾ ਪੁਲ ਸੀਗਾ ਇਹ ਸੰਗਤ ਨੇ ਆਪਣੇ ਤੌਰ ਤੇ ਬਣਾਇਆ ਨਾ ਕਿ ਸਰਕਾਰ ਨੇ ਸੋ ਬੇਨਤੀ ਕਰਨੇ ਕਿ ਪੁਲ ਨੀਵਾ ਬਣ ਚੁੱਕਾ ਵਾ ਹੁਣ ਜੇ ਦੁਬਾਰਾ ਬਣਦਾ ਵਾ ਤੇ ਸਰਕਾਰ ਨੂੰ ਚਾਹੀਦਾ ਇਹਨੂੰ ਉੱਚਾ ਕਰਕੇ ਬਣਾਇਆ ਜਾਵੇ ਤਾਂ ਜੋ ਕਿ ਜਿਹੜਾ ਪਾਣੀ ਦਾ ਨਿਕਾਸ ਆ ਛੇਤੀ ਹੋ ਸਕੇ